स्वाहा। सर्वेभ्यो ब्राह्मणेभ्यो नमः स्वाहा। सिद्धि बुद्धि सहायता श्री महागणाधिपते नमः स्वाहा। ओम गणेशाय नमः स्वाहा। उधर रखो, चलो खड़े हो जाओ।
ਖੜੇ ਹੋ ਕੇ ਕਰਨਾ।
थोड़ी थोड़ी अपने हाथ में पकड़ लो, खाली नीचे रखो। नयते गंतं चञ्जते तन्मे मनः शिवसङ्कल्पमस्तु। येनेदं भूतं भुवनं भविष्यत् हृदयारविन्दे भवं भवानी सहितं नमामि। त्वमेव माता च पिता त्वमेव त्वमेव बन्धुश्च सखा त्वमेव गुणं त्वमेव कंदा से आगे चढ़े ते रोते सुखी सुपावरं दीन बंद दिनेश दानव दैत्य वंश निकंदनम रगनंद आनंद कंद कौशल चंद्र दशरथ नंदनम चाप धर संग्राम जित कर दूषणम।
ਅ, ਭਾਜੀ, ਜੋ ਅਯੁੱਧਿਆ ਰਾਮ ਮੰਦਿਰ ਬਣਿਆ ਸੀ, ਉਹਦੇ ਇੱਕ ਸਾਲ ਪੂਰੇ ਹੋਣ ਤੇ ਅੱਜ ਤੁਹਾਡੇ ਵੱਲੋਂ ਹਵਨ ਯੱਗ ਕਰਵਾਇਆ ਗਿਆ, ਕੀ ਕਹਿਣਾ?
ਦੇਖੋ ਜੀ, ਪਹਿਲੀ ਗੱਲ ਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦੇ ਦੇ ਬਜਰੰਗ ਦਲ ਕੇਸਰੀ ਵੱਲੋਂ ਕਿ ਜਿਹੜਾ ਸ਼੍ਰੀ ਰਾਮ ਜਨਮ ਭੂਮੀ ਉੱਤੇ ਕਾਫੀ ਸਾਲ ਵਿਵਾਦ ਚੱਲਦਾ ਰਿਹਾ, ਚਲੋ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਸਾਰਾ ਵਿਵਾਦ ਖਤਮ ਹੋ ਕੇ ਸ਼੍ਰੀ ਰਾਮ ਜੀ ਆਪਣੀ ਜਨਮ ਭੂਮੀ ਦੇ ਵਿੱਚ ਦੁਬਾਰਾ ਮੂਰਤੀ ਸਥਾਪਨਾ ਹੋਈ ਸੀ, ਮੰਦਿਰ ਸਥਾਪਿਤ ਹੋਇਆ। ਉਹਦੀ ਵਰਸ਼ਗਾਂਠ 'ਚ ਆਪਾਂ ਅੱਜ ਹਵਨ ਯੱਗ ਰੱਖਿਆ ਸੀ। ਇਹ ਕਿਸੇ ਵੀ ਤੁਸੀਂ ਕਹਿ ਲਓ ਵੀ ਸਾਡੇ ਦੇਸ਼ ਵਾਸੀਆਂ ਵਾਸਤੇ, ਹਿੰਦੂਆਂ ਵਾਸਤੇ, ਸਨਾਤਨੀ ਵਾਸਤੇ ਇਹ ਬਹੁਤ ਵੱਡਾ ਦਿਨ ਹੈ ਅੱਜ ਦਾ, ਠੀਕ ਹੈ। ਤੇ ਆਪਾਂ ਚਾਹੁੰਦੇ ਵੀ ਇਸ ਤਰ੍ਹਾਂ ਹੀ ਸਾਰੇ ਜਾਣੇ ਮਨਾਉਂਦੇ ਰਹਿਣ। ਜੈ ਸ਼੍ਰੀ ਰਾਮ ਜੀ, ਜੈ ਸਿਆ ਰਾਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵੀਨ ਮਹਾਜਨ ਜੀ, ਮੈਂ ਰਾਸ਼ਟਰੀ ਅਧਿਅਕਸ਼ ਹਾਂ ਜੀ ਬਜਰੰਗ ਦਲ ਕੇਸਰੀ।
ਜੀ। ਤੇ ਅੱਜ ਤੁਸੀਂ ਅ, ਰਾਮ ਮੰਦਿਰ ਦੀ ਇੱਕ ਸਾਲ ਜਿਹੜਾ ਸਾਲਾਨਾ ਮਨਾਇਆ ਗਿਆ ਹੈ, ਹਵਨ ਯੱਗ ਕਰਾਇਆ, ਕੀ ਕਹਿਣਾ?
ਦੇਖੋ, ਤਕਰੀਬਨ ਪੰਜ ਸੌ ਸਾਲ ਪਹਿਲੇ ਸਾਡੇ ਜਿੰਨੇ ਵੀ ਸਨਾਤਨੀ ਹੈ, ਉਹਨਾਂ ਨੇ ਬੜੀ ਮੁਸ਼ਕਲ ਕੀਤੀ, ਬੜੀਆਂ ਕੁਰਬਾਨੀਆਂ ਕੀਤੀਆਂ ਰਾਮ ਮੰਦਿਰ ਦੇ ਨਿਰਮਾਣ ਦੇ ਵਿੱਚ। ਲੇਕਿਨ ਜਿਹੜੀਆਂ ਦੂਜੀਆਂ ਸਰਕਾਰਾਂ, ਉਹਨਾਂ ਨੇ ਹਮੇਸ਼ਾ ਰਾਮ ਮੰਦਿਰ ਨਾ ਬਣੇ ਉੱਥੇ, ਉਹਨੂੰ ਰੋਕਣ ਵਾਸਤੇ ਕਈ ਤਰ੍ਹਾਂ ਦੀਆਂ ਦਲੀਲਾਂ ਜਿਹੜੀਆਂ ਕੋਰਟ 'ਚ ਪੇਸ਼ ਕੀਤੀਆਂ ਸੀ।
ਜੀ।
ਲੇਕਿਨ ਸਮਾਂ ਆਇਆ, ਪ੍ਰਭੂ ਸ਼੍ਰੀ ਰਾਮ ਜੀ ਨੇ ਕਿਰਪਾ ਕੀਤੀ, ਮੋਦੀ ਸਰਕਾਰ ਨੇ ਆ ਕੇ ਰਾਮ ਮੰਦਿਰ ਦਾ ਨਿਰਮਾਣ ਕੀਤਾ ਤੇ ਅੱਜ ਤਕਰੀਬਨ ਇੱਕ ਸਾਲ ਹੋ ਗਿਆ ਹੈ, ਜਿਹਦੀ ਵਰਸ਼ਗਾਂਠ ਦੇ ਉੱਤੇ ਅਸੀਂ ਅੱਜ ਇਸ ਮੰਦਿਰ ਦੇ ਵਿੱਚ ਜਿਹੜਾ ਹਵਨ ਯੱਗ ਦਾ ਪ੍ਰੋਗਰਾਮ ਕੀਤਾ। ਸਾਡਾ ਮਕਸਦ ਇੱਕੋ ਹੀ ਹੈ ਕਿ ਹਿੰਦੂ ਸਿੱਖ ਭਾਈਚਾਰਾ ਇੱਕ ਰਵੇ, ਤੇ ਇਸ ਜਿਹੜਾ ਹਵਨ ਯੱਗ ਕਰਨ ਦਾ ਸਾਡਾ ਮਕਸਦ ਇਹੀ ਹੈ ਕਿ ਭਾਈਚਾਰੇ ਦੀ ਸਾਂਝ ਬਣੀ ਰਵੇ, ਸੁੱਖ ਸ਼ਾਂਤੀ ਬਣੀ ਰਵੇ। ਤੇ ਜਿਹੜਾ ਮੰਦਿਰ ਦੇ ਨਿਰਮਾਣ ਦੇ ਵਿੱਚ ਅੱਜ ਵੀ ਕਈ ਰਾਜਨੀਤਿਕ ਪਾਰਟੀਆਂ ਲਾਭ ਲੈਂਦੀਆਂ ਸੱਚ ਝੂਠ ਬੋਲ ਕੇ, ਉਹ ਨਾ ਕੀਤਾ ਜਾਵੇ, ਕਿਉਂਕਿ ਹਮੇਸ਼ਾ ਜਿਹੜਾ ਸਨਾਤਨ ਧਰਮ ਹੈ, ਹਿੰਦੂ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਅਸੀਂ ਅੱਜ ਜਿਹੜਾ ਹਵਨ ਯੱਗ ਕੀਤਾ, ਸਾਡਾ ਇਹੀ ਮਕਸਦ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ ਕਿਰਪਾ ਕਰਨ। ਸਾਡਾ ਅੱਜ ਅਯੁੱਧਿਆ ਮੰਦਿਰ ਬਣਿਆ, ਇਸ ਤੋਂ ਬਾਅਦ ਮਥੁਰਾ, ਕਾਸ਼ੀ ਵਿਸ਼ਵਨਾਥ, ਅਸੀਂ ਸਾਰੇ ਮੰਦਿਰ ਜਿਹੜੇ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਬਣਨਗੇ। ਜੈ ਸ਼੍ਰੀ ਰਾਮ, ਜੈ ਜੈ।
ਭਾਜੀ, ਆਪਣਾ ਨਾਮ ਦੱਸ ਕੇ ਸੰਸਥਾ ਦਾ ਨਾਮ, ਅੱਜ ਤੁਸੀਂ ਇੱਕ ਸਾਲਾਨਾ ਜਿਹੜਾ ਮਨਾਇਆ ਹੈ ਅ, ਪ੍ਰਭੂ ਸ਼੍ਰੀ ਰਾਮ ਮੰਦਿਰ ਬਣਨ ਤੇ, ਕੀ ਕਹਿਣਾ?
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਗੌਰਵ ਮੈਨ, ਬਜਰੰਗ ਦਲ ਕੇਸਰੀ ਜਾਂ ਰਾਸ਼ਟਰੀ ਯੂਥ ਪ੍ਰਧਾਨ। ਅੱਜ ਅਸੀਂ ਹਵਨ ਯੱਗ ਸ਼੍ਰੀ ਰਾਮਚੰਦਰ ਜੀ ਦੇ ਵਰਸ਼ਗਾਂਠ ਦੇ ਵਿੱਚ ਰੱਖਿਆ, ਸੰਪੂਰਨ ਕੀਤਾ ਗਿਆ। ਮੈਂ ਦੇਸ਼ ਵਾਸੀਆਂ ਨੂੰ ਅੱਜ ਸੁਨੇਹਾ ਦੇਣਾ ਚਾਹੁੰਦਾ, ਲੱਖ ਲੱਖ ਵਧਾਈ ਹੋਵੇ ਸਾਰੇ ਦੇਸ਼ ਵਾਸੀਆਂ ਨੂੰ। ਤੇ ਅੱਜ ਸਾਡੇ ਘਰ ਦੇ ਵਿੱਚ ਦੀਪਮਾਲਾ ਕੀਤੀ ਜਾਵੇ, ਦੀਵਾਲੀ ਦਾ ਉਤਸਵ ਮਨਾਇਆ ਜਾਵੇ, ਕਿਉਂਕਿ ਅਸਲ ਦੀਵਾਲੀ ਅੱਜ ਵੀ ਹੈ, ਜਿਹੜੀ ਆਪਾਂ ਪਹਿਲਾਂ ਵੀ ਮਨਾਉਂਦੇ ਆ ਅਯੋਧਿਆ ਦੇ ਰਾਮਚੰਦਰ ਜੀ ਦੇ ਵਰਸ਼ 'ਚ, ਤੇ ਅੱਜ ਵੀ ਮਨਾਈ ਜਾਵੇ ਸਾਡੀ ਵਰਸ਼ਗਾਂਠ ਦੇ ਵਿੱਚ। ਜੈ ਸ਼੍ਰੀ ਰਾਮ, ਜੈ ਮਾ।